ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ 350ਵੇਂ ਵਰ੍ਹੇ ਮੌਕੇ ਸਿੱਖ ਕੌਮ ਦੇ ਹਰਿਆਵਲ ਦਸਤੇ ਵਜੋਂ ਜਾਣੀ ਜਾਂਦੀ ਜਥੇਬੰਦੀ All India Sikh Student Federation ਨੇ ਆਪਸੀ ਏਕਤਾ ਕਰਦਿਆਂ ਐਲਾਨ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਫੈਡਰੇਸ਼ਨ ਨੂੰ ਜਥੇਬੰਦਕ ਕਰਦਿਆਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਪੂਰੀ ਤਨਦੇਹੀ ਨਾਲ ਲਾਮਬੰਦ ਕੀਤਾ ਜਾਵੇਗਾ। ਦੱਸ ਦਈਏ ਕਿ ਇੱਥੇ All India Sikh Student Federation ਦੇ ਸਾਬਕਾ ਪ੍ਰਧਾਨ ਅਤੇ ਸੀਨੀਅਰ ਅਕਾਲੀ ਆਗੂ ਕਰਨੈਲ ਸਿੰਘ ਪੀਰ ਮੁਹੰਮਦ ਨੇ ਫੈਡਰੇਸ਼ਨ ਦੇ ਸਾਬਕਾ ਪ੍ਰਧਾਨ ਭਾਈ ਮਨਜੀਤ ਸਿੰਘ ਅਤੇ ਫੈਡਰੇਸ਼ਨ ਲੀਡਰਸ਼ਿਪ ਦੀ ਹਾਜ਼ਰੀ ਦੇ ਵਿੱਚ ਐਲਾਨ ਕੀਤਾ। ਬੀਤੇ ਸਮੇਂ ਜਦ ਉਹਨਾਂ ਨੇ All India Sikh Student Federation ਤੋਂ ਅਸਤੀਫਾ ਦਿੱਤਾ ਸੀ ਤਾਂ ਜਥੇਬੰਦੀ ਦੀ ਵਾਗਡੋਰ ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ ਨੂੰ ਦਿੱਤੀ ਤੇ ਕੁਝ ਸਮਾਂ ਪਹਿਲਾਂ ਐਡਵੋਕੇਟ ਢੀਂਗਰਾ ਸਰੀਰਕ ਵਿਛੋੜਾ ਦੇ ਗਏ ਸੀ, ਪਰ ਅਸਾਂ ਨਵਾਂ ਪ੍ਰਧਾਨ ਨਿਯੁਕਤ ਨਹੀਂ ਕੀਤਾ। ਤੇ ਪਰ ਹੁਣ ਦੱਸ ਦਈਏ ਕਿ ਜਥੇਬੰਦੀ ਨੇ ਵੱਡਾ ਐਲਾਨ ਕੀਤਾ ਹੈ। ਫੈਡਰੇਸ਼ਨ ਪੀਰ ਮੁਹੰਮਦ ਨੇ ਆਪਣੀ 10 ਮੈਂਬਰੀ ਸੁਪਰੀਮ ਕੌਂਸਲ ਬਣਾਈ ਸੀ। ਉਸ 10 ਮੈਂਬਰੀ ਕੌਂਸਲ ਨੇ ਮੀਟਿੰਗ ਕਰਕੇ All India Sikh Student Federation ਦੇ ਵਿੱਚ ਸੰਪੂਰਨ ਏਕਤਾ ਲਈ ਪਹਿਲਕਦਮੀ ਕਰਦਿਆਂ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦੇ ਭਤੀਜੇ ਅਤੇ All India Sikh Student Federation ਦੇ ਸਾਬਕਾ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦੇ ਸੀਨੀਅਰ ਮੀਤ ਪ੍ਰਧਾਨ ਭਾਈ ਮਨਜੀਤ ਸਿੰਘ ਦੇ ਬੇਟੇ ਭਾਈ ਕੰਵਰ ਚੜ੍ਹਤ ਸਿੰਘ ਨੂੰ All India Sikh Student Federation ਦਾ ਸਾਂਝਾ ਪ੍ਰਧਾਨ ਬਣਾਉਣ ਦਾ ਐਲਾਨ ਕੀਤਾ ਹੈ। ਇਸ ਮੌਕੇ ਉਹਨਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਗਈ। ਕੰਵਰ ਚੜ੍ਹਤ ਸਿੰਘ ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਅੱਜ ਕੱਲ੍ਹ ਸਾਨੂੰ ਸਾਰਿਆਂ ਨੂੰ ਲੋੜ ਹੈ, ਖਾਸ ਕਰਕੇ ਨੌਜਵਾਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਦੇ ਆਈਡਲ ਉਹ ਹੋਣੇ ਚਾਹੀਦੇ ਆ, ਸੂਰਬੀਰ ਬਚਨ ਕੇ ਬਲੀ। ਗੱਲਾਂ ਕਰਨ ਵਾਲੇ ਬਹੁਤ ਮਿਲ ਜਾਂਦੇ ਆ, ਕਰਮ ਕਰੇ ਕੋਈ ਕੋਈ। ਸੋ ਇਸ ਕਰਕੇ ਜੋ ਉਹਨਾਂ ਦੀ ਵਿਜ਼ਨ ਸੀ, ਜੋ ਉਹਨਾਂ ਦਾ ਮਿਸ਼ਨ ਸੀ, ਉਹ ਇੱਕ ਐਵਰਗਰੀਨ ਮਿਸ਼ਨ ਸੀ, ਜੋ ਨੌਜਵਾਨਾਂ ਨੂੰ ਸੁਹਿਰਦਤਾ ਦੇ ਰਾਹ ਦੇ ਉੱਤੇ ਤੋਰਨਾ, ਪੰਜਾਬੀ ਨੂੰ ਪੰਜਾਬੀਅਤ ਦੇ ਵਿੱਚ ਐਜੂਕੇਟ ਕਰਨਾ, ਸਿੱਖ ਨੂੰ ਸਿੱਖੀ ਦੇ ਵਿੱਚ ਐਜੂਕੇਟ ਕਰਨਾ। ਸੋ ਜਿੱਧਰ ਉਹ ਅਧਿਆਤਮਕ ਪੱਖ ਨੂੰ ਬਹੁਤ ਤਰਜੀਹ ਦਿੰਦੇ ਹੁੰਦੇ ਸਨ, ਉਸੇ ਦੇ ਨਾਲ ਨਾਲ ਜੋ ਆਧੁਨਿਕ ਪੱਖ ਹੈ, ਜਿਹਨੂੰ ਆਪਾਂ ਮਾਡਰਨ ਪੱਖ ਕਹਿੰਦੇ ਹਾਂ, ਮਾਡਰਨ ਐਜੂਕੇਸ਼ਨ ਕਹਿ ਸਕਦੇ ਹਾਂ, ਉਹਨੂੰ ਵੀ ਬਹੁਤ ਤਰਜੀਹ ਦਿੰਦੇ ਸਨ। ਸੋ ਇੱਕ ਬਹੁਤ ਐਵਰਗਰੀਨ, ਬਹੁਤ ਸੋਹਣਾ ਉਹ ਕਨਸੈਪਟ ਹੈ ਜੋ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੇ ਨੌਜਵਾਨਾਂ ਦੇ ਵਿੱਚ ਇੰਟਰੋਡਿਊਸ ਕੀਤਾ ਸੀ। ਸੋ ਅੱਜ ਮੈਂ ਧੰਨਵਾਦ ਕਰਨਾ ਚਾਹੁੰਦਾ ਭਾਈ ਕਰਨੈਲ ਸਿੰਘ ਜੀ ਪੀਰ ਮੁਹੰਮਦ, ਕਿਉਂਕਿ ਇਹਨਾਂ ਨਾਲ ਲਗਾਤਾਰ ਕੁਝ ਮਹੀਨਿਆਂ ਤੋਂ, ਤਕਰੀਬਨ 6-7 ਮਹੀਨਿਆਂ ਤੋਂ ਇਹ ਵਾਰਤਾਲਾਪ ਚੱਲਦੀ ਪਈ ਸੀ ਕਿ ਜੋ ਸੋਚ ਭਾਈ ਅਮਰੀਕ ਸਿੰਘ ਜੀ ਲੈ ਕੇ ਚੱਲੇ ਸਨ, ਜੋ ਸੋਚ ਅਸੀਂ ਵੀ ਲੈ ਕੇ ਚੱਲਣ ਦਾ ਯਤਨ ਕਰ ਰਹੇ ਸਾਂ, ਉਹੀ ਸੋਚ ਭਾਈ ਕਰਨੈਲ ਸਿੰਘ ਜੀ ਪੀਰ ਮੁਹੰਮਦ, ਕਿਉਂਕਿ ਬਾਖੂਬੀ ਇਹਨਾਂ ਨੇ ਆਪਣਾ ਜੋ ਰੋਲ ਬਤੌਰ ਪ੍ਰਧਾਨ, ਇਹਨਾਂ ਤੋਂ ਬਾਅਦ ਭਾਈ ਜਗਰੂਪ ਸਿੰਘ ਜੀ, ਇਹਨਾਂ ਤੋਂ ਬਾਅਦ ਭਾਈ ਪਰਮਿੰਦਰ ਸਿੰਘ ਜੀ ਢੀਂਗਰਾ ਸਾਹਿਬ, ਉਹਨਾਂ ਨੇ ਨਿਭਾਇਆ। ਤੇ ਅਸੀਂ ਵੀ ਇਹ ਗੱਲ ਚਾਹੁੰਦੇ ਸਾਂ ਤੇ ਹਰ ਸਟੇਜ ਤੋਂ, ਹਰ ਮੌਕੇ ਤੇ, ਹਰ ਪ੍ਰੈਸ ਕਾਨਫਰੰਸ ਦੇ ਵਿੱਚ, ਹਰ ਇਕੱਠ ਦੇ ਵਿੱਚ ਇੱਕ ਸੱਦਾ ਦਿੰਦੇ ਸਾਂ ਕੌਮ ਨੂੰ, ਜਥੇਬੰਦੀਆਂ ਨੂੰ, ਕੌਮ ਦੇ ਨੌਜਵਾਨਾਂ ਨੂੰ ਕਿ ਜਦੋਂ ਤੱਕ ਇਹ ਪੰਜ ਉਂਗਲਾਂ ਇਕੱਠੀਆਂ ਨਾ ਹੋਣਗੀਆਂ, ਮਰੋੜੀਆਂ ਜਾ ਸਕਦੀਆਂ ਨੇ, ਪਰ ਜਦੋਂ ਇਹ ਪੰਜ ਉਂਗਲਾਂ ਇਕੱਠੀਆਂ ਹੋ ਜਾਂਦੀਆਂ ਨੇ, ਇਹ ਸ਼ਕਤੀ ਬਣ ਜਾਂਦੀ ਹੈ। ਇੱਕ ਪਾਲਿਸੀ ਦੇ ਤਹਿਤ ਸਾਨੂੰ ਸਟੂਡੈਂਟਸ ਨੂੰ ਵੀ, ਨੌਜਵਾਨਾਂ ਨੂੰ ਵੀ, ਵੈਸੇ ਵੀ ਸਾਡੀ ਜਿਹੜੀ ਆਰਗੇਨਾਈਜੇਸ਼ਨਸ ਹੈ, ਉਹਦੇ ਵਿੱਚ ਡਿਵਾਈਡ ਐਂਡ ਰੂਲ ਬਹੁਤ ਜ਼ਿਆਦਾ ਪ੍ਰਚਲਿਤ ਕੀਤਾ ਗਿਆ। ਸਾਡੇ ਨਿੱਜੀ ਮਤਭੇਦ ਉਹ ਵਧਾਏ ਗਏ, ਕਿਸ ਹਿਸਾਬ ਨਾਲ ਵਧੇ ਉਹ ਇਤਿਹਾਸ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਪਰ ਮੈਂ ਅੱਜ ਜੋ ਮਾਹੌਲ ਬਣਿਆ, ਮੀਟਿੰਗਸ ਚੱਲੀਆਂ, ਸਾਰਾ ਕੁਝ ਹੋਇਆ, ਤੇ ਸਰਦਾਰ ਕਰਨੈਲ ਸਿੰਘ ਜੀ ਪੀਰ ਮੁਹੰਮਦ, ਉਹਨਾਂ ਨੇ ਇਸ ਭਾਵਨਾ ਨੂੰ ਬਖੂਬੀ ਸਮਝਿਆ। ਸੋ ਜੋ ਅੱਜ ਉਹ ਪ੍ਰਸਤਾਵ ਲੈ ਕੇ ਆਏ, ਪ੍ਰਪੋਜ਼ਲ ਲੈ ਕੇ ਆਏ ਨੇ, ਬੜੇ ਲੰਮੇ ਸਮੇਂ ਤੋਂ ਇਸ ਚੀਜ਼ ਦੀ ਮੰਗ ਸੀ, ਆਸ ਵੀ ਸੀ, ਪਲੈਨਿੰਗ ਵੀ ਕਰ ਰਹੇ ਸੀ। ਸੋ ਮੈਂ ਉਹਨਾਂ ਦਾ ਸਵਾਗਤ ਵੀ ਕਰਦਾ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਅਸਲੀ ਵਾਰਸ ਤਾਂ ਸ਼ਹੀਦਾਂ ਦੇ ਉਹ ਹੋਣਗੇ ਜੋ ਇਸ ਗੱਲ ਤੇ ਪਹਿਰਾ ਦੇਣਗੇ ਕਿ ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਰੇਸ ਚੱਲ ਪਈ ਹੈ ਜੀ ਕਿ ਮੈਂ ਵਸਾਂ ਜਾਂ ਮੇਰਾ ਟੱਬਰ ਵਸੇ ਤੇ ਪੰਥ ਮਗਰ ਲੀਰੋ ਲੀਰ ਹੁੰਦਾ ਫਿਰ ਉੱਜੜ ਜਾਵੇ। ਸੋ ਅੱਜ ਮੈਂ ਸਮਝਦਾ ਕਿ ਇੱਕ All India Sikh Students Federation ਉਹ ਇੱਕ ਵਾਹਦ ਜਥੇਬੰਦੀ ਸੀ ਜਿਹਦੇ ਤੋਂ ਇਹ ਆਸ ਸੀ ਕਿ ਇਹ ਕੋਈ ਐਸਾ ਕਰਮ ਕਰੇਗੀ ਜਿਹਦੇ ਵਿੱਚੋਂ ਪੰਥਕ ਏਕੇ ਦੀ ਮਹਿਕ ਆਏਗੀ। ਸੋ ਅੱਜ ਜੋ ਇੱਕ ਕੋਲੀਜਨ ਹੁੰਦਾ ਪਿਆ ਏ, ਅਮਲਗਮੇਸ਼ਨ ਹੁੰਦੀ ਪਈ ਹੈ, ਵਾਪਸ ਫੈਡਰੇਸ਼ਨ ਜਿਹੜੀ ਖੇਰੂੰ ਖੇਰੂੰ ਹੋ ਗਈ ਸੀ, ਉਹ ਆਪਣੇ ਪੁਰਾਤਨ ਜਾਹੋ ਜਲਾਲ ਵੱਲ ਵਧਣ ਦਾ ਪਹਿਲਾ ਕਦਮ ਜੋ ਹੈ, ਉਹ ਪਹਿਲਾ ਕਦਮ ਜਿਹੜਾ ਹੈ ਉਹ ਲੈ ਚੁੱਕੀ ਹੈ। ਤੇ ਉਸੇ ਤਰੀਕੇ ਦੇ ਨਾਲ ਨੌਜਵਾਨਾਂ ਦੇ ਵਿੱਚ ਜਾਗਰੂਕਤਾ ਲੈ ਕੇ ਆਉਣੀ, ਕਿਸੇ ਵੀ ਕੌਮ ਦੀ ਰੀੜ੍ਹ ਦੀ ਹੱਡੀ, ਕਿਸੇ ਧਰਮ ਦੀ ਰੀੜ੍ਹ ਦੀ ਹੱਡੀ, ਕਿਸੇ ਨੇਸ਼ਨ ਦੀ ਜਾਂ ਸੂਬੇ ਦੀ ਰੀੜ੍ਹ ਦੀ ਹੱਡੀ, ਕਿਸੇ ਕਮਿਊਨਿਟੀ ਦੀ ਰੀੜ੍ਹ ਦੀ ਹੱਡੀ ਉਹ ਨੌਜਵਾਨ ਹੁੰਦੇ ਨੇ। ਪਰ ਜੇ ਉਹ ਨੌਜਵਾਨ ਅਚੇਤ ਹੋਵੇ ਆਪਦੇ ਇਤਿਹਾਸ ਤੋਂ, ਆਪਦੇ ਧਰਮ ਤੋਂ, ਆਪਦੇ ਸਿਧਾਂਤ ਤੋਂ, ਤੇ ਉਹ ਆਪਦੇ ਹੱਕਾਂ ਤੋਂ ਵੀ ਅਚੇਤ ਹੋ ਜਾਂਦਾ ਹੈ। ਸੋ ਜਿੱਥੇ ਇੱਕ ਨੌਜਵਾਨ ਨੇ ਆਪਣੀ ਕੌਮ ਦਾ ਸਭ ਤੋਂ ਸ੍ਰੇਸ਼ਟ ਰਿਸੋਰਸ ਬਣਨਾ ਹੁੰਦਾ, ਵਸੀਲਾ ਬਣਨਾ ਹੁੰਦਾ, ਉਧਰ ਉਹ ਨੌਜਵਾਨ ਉਹ ਇੱਕ ਕਹਿ ਸਕਦੇ ਹਾਂ ਕਿ ਉਹ ਰਿਸੋਰਸ ਬਣਨ ਤੋਂ ਰਹਿ ਜਾਂਦਾ ਹੈ। As a matter of fact, ਜੋ ਮੈਂ ਅੱਜ ਕੱਲ੍ਹ, ਪਹਿਲਾਂ ਵੀ ਵਿਚਰਦਾ ਰਿਹਾ ਸਟੂਡੈਂਟਸ ਦੇ ਵਿੱਚ, ਸਕੂਲਾਂ ਦੇ ਵਿੱਚ ਅਸੀਂ ਗੁਰਮਤਿ ਪ੍ਰਚਾਰ ਕੈਂਪਸ ਵੀ ਲਗਾਉਂਦੇ ਰਹੇ ਹਾਂ ਇਸੇ ਜਾਗਰੂਕਤਾ ਨੂੰ ਵਧਾਉਣ ਦੇ ਲਈ। ਤੇ ਜੋ ਮੈਂ ਗੱਲ ਮਹਿਸੂਸ ਕੀਤੀ ਹੈ, ਇੱਕ ਤਾਂ ਹੁੰਦਾ ਹੈ ਕਿ ਨੌਜਵਾਨ ਅਚੇਤ ਪਿਆ ਹੈ, ਆਪਣੇ ਹੱਕਾਂ ਤੋਂ ਅਣਜਾਣ ਹੈ, ਪਰ ਉਸ ਤੋਂ ਵੀ ਇੱਕ ਕਦਮ ਜਿਹੜਾ ਅਗਾਂਹ ਚੱਲ ਗਈ ਗੱਲ, ਜਿਹੜੀ ਬਹੁਤ ਚਿੰਤਾਜਨਕ ਗੱਲ ਹੈ ਕਿ ਜਿਸ ਕਨਸੈਪਟ ਦੇ ਉੱਤੇ ਪੰਜਾਬ ਦੇ ਨੌਜਵਾਨ ਨੇ ਪਹਿਰਾ ਦੇਣਾ ਸੀ, ਕਹਿ ਲਓ ਸਿੱਖ ਨੌਜਵਾਨ ਨੇ ਪਹਿਰਾ ਦੇਣਾ ਸੀ, ਸਟੂਡੈਂਟਸ ਨੇ ਪਹਿਰਾ ਦੇਣਾ ਸੀ, ਉਸ ਤੋਂ ਉਲਟ ਜਿਹੜੀ ਵਿੱਦਿਆ ਬੱਚਿਆਂ ਨੂੰ ਪ੍ਰਦਾਨ ਕੀਤੀ ਜਾ ਰਹੀ ਹੈ।
ਸੋ ਇਹ ਇੱਕ ਬਹੁਤ ਬਰਨਿੰਗ ਇਸ਼ੂ ਹੈ, ਵੈਰੀ ਡਿਸਕਨਸਰਟਿੰਗ, ਕਿ ਸਾਡੇ ਜਿਹੜੇ ਨੌਜਵਾਨ ਨੇ ਸਾਡੀ ਰੀੜ੍ਹ ਦੀ ਹੱਡੀ ਨੇ, ਤੇ ਜੇ ਰੀੜ੍ਹ ਦੀ ਹੱਡੀ ਲਿਫ ਜਾਵੇ ਤੇ ਬੰਦਾ ਸੱਪ ਵਰਗਾ ਹੋ ਜਾਂਦਾ ਏ, ਥੱਲੇ ਵਿਛ ਜਾਂਦਾ ਏ। ਸੋ ਅੱਜ ਅਸੀਂ ਚਾਹੁੰਦੇ ਹਾਂ ਕਿ ਇੱਕ ਤਾਂ ਸੁਚੇਤਤਾ ਦੀ ਲਹਿਰ ਨੌਜਵਾਨਾਂ ਦੇ ਵਿੱਚ ਲੈ ਕੇ ਆਉਣੀ ਕਿ ਜੋ ਸਾਡੀ ਇਹ ਦਸਤਾਰ ਹੈ, ਕਿ ਜੋ ਸਾਡਾ ਧਰਮ ਹੈ, ਕਿਸੇ ਹੋਰ ਧਰਮ ਦਾ ਜੇ ਕੋਈ ਸੱਜਣ ਨਾਲ ਜੁੜਦਾ ਹੈ, ਕਿ ਜੋ ਸਾਡੇ ਪੰਜਾਬ ਦਾ ਇਤਿਹਾਸ ਹੈ ਉਹ ਕਿੰਨਾ ਵਿਲੱਖਣ ਹੈ, ਇਹਦੇ ਨਾਲ ਦਾ ਇਤਿਹਾਸ ਨਹੀਂ ਹੈ। ਸੋ ਜੋ ਅੱਜ ਅਸੀਂ ਸ਼ੇਪ ਐਂਡ ਫਾਰਮ ਦੇ ਵਿੱਚ ਬੈਠੇ ਹੋਏ ਹਾਂ, ਉਹਦੇ ਪਿੱਛੇ ਇੱਕ ਬਹੁਤ ਵੱਡਾ ਇਤਿਹਾਸ ਬੋਲਦਾ ਪਿਆ। ਜਿੱਥੇ ਉਹ ਸੁਚੇਤਤਾ ਲੈ ਕੇ ਆਉਣੀ ਹੈ, ਉੱਧਰ ਮਨਾਂ ਦੇ ਵਿੱਚ ਚੇਤਨਤਾ ਵੀ ਪੈਦਾ ਹੋਣੀ ਚਾਹੀਦੀ ਹੈ ਕਿ ਸਾਡਾ ਇਤਿਹਾਸ ਕੀ ਹੈ, ਸਾਡੇ ਹੱਕ ਕੀ ਬਣਦੇ ਨੇ, ਕਿਉਂਕਿ ਅੱਜ ਦੇ ਵਰਤਮਾਨ ਸਮੇਂ ਦੇ ਹੱਕ ਅਤੀਤ 'ਚ ਕੀਤੇ ਸੰਘਰਸ਼ ਦੇ ਉੱਤੇ ਨਿਰਧਾਰਤ ਹੁੰਦੇ ਨੇ। ਸੋ ਅੱਜ ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਆਪਣੀਆਂ ਵਾਪਸ ਲੀਹਾਂ ਤੇ ਆਉਣ। ਸਟੂਡੈਂਟ ਪੋਲਿਟਿਕਸ ਜਿਹੜੀ ਹੈ, ਜਿਨ੍ਹਾਂ ਇੰਸਟੀਟਿਊਟਸ ਦੇ ਵਿੱਚ ਇਸ ਚੀਜ਼ ਨੂੰ ਸਪਰੈਸ ਕੀਤਾ ਜਾਂਦਾ ਹੈ, ਬੜੀ ਹੈਰਾਨੀ ਵਾਲੀ ਗੱਲ ਹੈ ਕਿ ਕਈ ਐਸੇ ਐਸੇ ਇੰਸਟੀਟਿਊਟਸ ਵੇਖਣ ਨੂੰ ਮਿਲਦੇ ਹੈ ਜਿੱਧਰ ਕਿਸੇ ਟਾਈਮ ਤੇ ਸਟੂਡੈਂਟ ਐਕਟਿਵਿਜ਼ਮ ਤੇ ਸਟੂਡੈਂਟ ਪੋਲਿਟਿਕਸ ਨੇ ਪੰਜਾਬ ਦਾ ਮਾਹੌਲ ਰੀਸ਼ੇਪ ਕੀਤਾ ਇੱਕ ਬਿਹਤਰ ਤਰੀਕੇ ਦੇ ਵਿੱਚ, ਇੱਕ ਪੋਜ਼ਿਟਿਵ ਤਰੀਕੇ ਦੇ ਵਿੱਚ, ਸਕਾਰਾਤਮਕ ਜਿਹੜੀ ਉਧਰੋਂ ਲਹਿਰ ਨਿਕਲੀ।
ਪੰਜਾਬ ਦੇ ਅੰਦਰ ਹੀ ਨਹੀਂ, ਦੇਸ਼ ਦੁਨੀਆ ਦੇ ਅੰਦਰ ਸਿੱਖ ਕੌਮ ਦੇ ਸਾਹਮਣੇ ਬੜੀਆਂ ਵੱਡੀਆਂ ਚੁਣੌਤੀਆਂ ਨੇ। ਉਹਨਾਂ ਚੁਣੌਤੀਆਂ ਦਾ ਮੁਕਾਬਲਾ ਕਰਨ ਦੇ ਲਈ All India Sikh Students Federation ਨੇ ਸਮੇਂ-ਸਮੇਂ ਬਹੁਤ ਵੱਡੇ ਸੰਘਰਸ਼ ਕੀਤੇ, ਕਰ ਰਹੀ ਹੈ। ਸਾਡੇ ਪ੍ਰਧਾਨ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਜਨਰਲ ਸਕੱਤਰ ਭਾਈ ਹਰਮਿੰਦਰ ਸਿੰਘ ਸੰਧੂ ਤੇ ਬਹੁਤ ਸਾਰੇ ਸਾਡੇ ਆਗੂ ਸਾਹਿਬਾਨ ਪਿਛਲੇ ਸਮੇਂ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ ਔਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਸੰਘਰਸ਼ ਦੇ ਵਿੱਚ ਅਥਾਹ ਕੁਰਬਾਨੀਆਂ ਹੋਈਆਂ। All India Sikh Students Federation Punjab ਦੀ ਧਰਤੀ ਦੇ ਉੱਤੇ ਇੱਕੋ ਇੱਕ ਉਹ ਜਮਾਤ ਏ ਜਿਹੜੀ ਸਿੱਖਾਂ ਦੇ ਹੱਕਾਂ ਹਕੂਕਾਂ ਵਾਸਤੇ ਲੜਦੀ ਹੋਈ ਸ਼ਹਾਦਤ ਵੀ ਦਿੰਦੀ ਏ ਔਰ ਸਿੱਖ ਲੀਡਰਸ਼ਿਪ ਵੀ ਪ੍ਰਦਾਨ ਕਰਦੀ ਏ। ਲੇਕਿਨ ਬੀਤੇ ਸਮੇਂ ਦੇ ਵਿੱਚ ਇਸ ਜਥੇਬੰਦੀ ਦੇ ਨਾਲ ਬਹੁਤ ਘੋਰ ਅਨਿਆਂ ਹੋਇਆ। ਪਰਿਵਾਰਵਾਦ ਦੀਆਂ ਜਕੜਾਂ ਔਰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹ ਸਿੱਖ ਕੌਮ ਦੇ ਸਾਹਮਣੇ ਨਜ਼ਰ ਆਈਆਂ, ਜਿਸ ਕਰਕੇ ਜਿਹੜੇ ਪਰਿਵਾਰਾਂ ਨੇ ਸ਼ਹਾਦਤ ਦਿੱਤੀ ਉਹਨਾਂ ਨੂੰ ਦਰਕਨਾਰ ਕਰ ਦਿੱਤਾ ਗਿਆ ਔਰ ਜਿਹੜੇ ਚੌਧਰ ਦੇ ਭੁੱਖੇ ਸਨ ਉਹਨਾਂ ਨੂੰ ਵਾਰ-ਵਾਰ ਮੌਕੇ ਦੇ ਕੇ ਜਿਹੜੀ ਸਾਡੀ ਜਥੇਬੰਦੀ ਇਹਨੂੰ ਵੱਡਾ ਖੋਰਾ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਸੋ ਅੱਜ ਅਸੀਂ ਇੱਕ ਬਹੁਤ ਵੱਡਾ ਅਹਿਮ ਐਲਾਨ ਕਰਨ ਜਾ ਰਹੇ ਹਾਂ। ਬੀਤੇ ਦੇ ਵਿੱਚ All India Sikh Students Federation ਤੋਂ ਮੈਂ ਜਦੋਂ ਅਸਤੀਫਾ ਦਿੱਤਾ ਸੀ ਪ੍ਰਧਾਨਗੀ ਤੋਂ, ਉਸ ਤੋਂ ਬਾਅਦ ਜਥੇਬੰਦੀ ਦੇ ਸਿੰਘਾਂ ਨੇ ਵਿਚਾਰ ਵਟਾਂਦਰਾ ਕਰਕੇ ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ, ਉਸ ਤੋਂ ਪਹਿਲਾਂ ਭਾਈ ਜਗਰੂਪ ਸਿੰਘ ਚੀਮਾ ਨੂੰ ਪ੍ਰਧਾਨ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਸੀ। ਬੀਤੇ ਸਮੇਂ ਦੇ ਵਿੱਚ ਭਾਈ ਪਰਮਿੰਦਰ ਸਿੰਘ ਢੀਂਗਰਾ ਸਾਨੂੰ ਸਦੀਵੀ ਵਿਛੋੜਾ ਦੇ ਗਏ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਿੱਖ ਜਿਹੜੀ ਸਾਡੀ ਇੱਕ ਸੁਪਰੀਮ ਕੌਂਸਲ ਬਣਾਈ ਗਈ ਸੀ 10 ਮੈਂਬਰੀ, ਉਹ ਹੀ ਫੈਡਰੇਸ਼ਨ ਨੂੰ ਚਲਾ ਰਹੀ ਸੀ। ਪਿਛਲੇ ਦਿਨੀ ਅਸੀਂ ਜੋ ਫੈਡਰੇਸ਼ਨ ਦੀ ਸਾਲਾਨਾ ਵਰ੍ਹੇਗੰਢ ਵੀ 82ਵੀਂ ਮਨਾਈ ਸ੍ਰੀ ਅਕਾਲ ਤਖਤ ਸਾਹਿਬ ਵਿਖੇ, ਤੇ ਉਦੋਂ ਵੀ ਪ੍ਰਣ ਕੀਤਾ ਕਿ ਇਕਜੁੱਟਤਾ ਦਾ ਜਿਹੜਾ ਪ੍ਰਗਟਾਵਾ ਉਹ ਬੇਹੱਦ ਲੋੜੀ ਹੈ। ਉਸ ਲਈ ਅਸੀਂ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਨਾਲ, ਉਹਨਾਂ ਦੇ ਸੁਪੁੱਤਰ ਕੰਵਰ ਚੜ੍ਹਤ ਸਿੰਘ ਜੀ ਨਾਲ ਵਿਚਾਰ ਵਟਾਂਦਰਾ ਕਰਕੇ ਸਮੁੱਚੀ ਜਥੇਬੰਦੀ ਦੇ ਸਿੰਘਾਂ ਨਾਲ, ਭਾਈ ਕਾਰਜ ਸਿੰਘ, ਭਾਈ ਗੁਰਮੁਖ ਸਿੰਘ ਸੰਧੂ, ਸਰਦਾਰ ਗਗਨਦੀਪ ਸਿੰਘ ਰਿਆੜ ਔਰ ਭਾਈ ਜਗਰੂਪ ਸਿੰਘ ਚੀਮਾ, ਭਾਈ ਬਲਵੀਰ ਸਿੰਘ ਕੋਠਾਲਾ, ਬਹੁਤ ਸਾਰੇ ਆਗੂ ਸਾਹਿਬਾਨਾਂ ਨਾਲ, ਭਾਈ ਪਰਮਜੀਤ ਸਿੰਘ ਤਨੇਲ ਨਾਲ, ਸਾਰਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਅਸੀਂ ਜਿਹੜੀ ਇਹ ਜਥੇਬੰਦੀ ਨੂੰ ਇੱਕ ਦੁਬਾਰਾ ਪੁਨਰਗਠਨ ਕਰਨ ਦਾ ਜਿਹੜਾ ਪ੍ਰਣ ਕੀਤਾ। ਭਾਵੇਂ ਕਿ ਕੰਵਰ ਚੜ੍ਹਤ ਸਿੰਘ, ਤੁਸੀਂ ਦੇਖਿਆ ਕਿ ਉਹਨਾਂ ਦੀਆਂ ਸਰਗਰਮੀਆਂ ਨਿਰੰਤਰ ਹਰ ਦਿਨ ਜਾਰੀ ਨੇ, ਔਰ ਚਾਹੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਸਲਾ ਹੋਵੇ, ਚਾਹੇ ਕਿਸਾਨ ਸੰਘਰਸ਼ ਦਾ ਮਸਲਾ ਹੋਵੇ, ਜਾਂ ਅਲੱਗ-ਅਲੱਗ ਵਿੱਦਿਅਕ ਅਦਾਰਿਆਂ ਦੇ ਵਿੱਚ ਹੋਵੇ, ਖਾਲਸਾ ਕਾਲਜ, ਗੁਰੂ ਨਾਨਕ ਦੇਵ ਯੂਨੀਵਰਸਿਟੀ ਔਰ ਜਿੰਨੀਆਂ ਵੀ ਯੂਨੀਵਰਸਿਟੀਆਂ, ਕਾਲਜ, ਵਿੱਦਿਅਕ ਅਦਾਰੇ, ਉਹਨਾਂ ਦੇ ਵਿੱਚ ਵੀ ਉਹ ਵੱਡੀਆਂ ਸੇਵਾਵਾਂ ਆਪਣੀਆਂ ਦੇ ਰਹੇ ਨੇ। ਸੋ ਇਸ ਪਰਿਵਾਰ ਨੇ ਕੌਮ ਦੇ ਲਈ ਬੜੀ ਵੱਡੀ ਸ਼ਹਾਦਤ ਦਿੱਤੀ ਹੈ। ਇਸ ਵੇਲੇ ਵੀ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ ਜੀ ਔਰ ਭਾਈ ਤਰਲੋਚਨ ਸਿੰਘ ਜੀ, ਉਹ ਪੰਥਕ ਸਿਆਸਤ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਦੇ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਸੇਵਾਵਾਂ ਦੇ ਰਹੇ ਨੇ। ਸੋ ਅਜਿਹੇ ਹਾਲਾਤਾਂ ਦੇ ਵਿੱਚ ਇਸ ਪਰਿਵਾਰ ਨੇ, ਜਿਹਨੇ ਆਪਣੀ ਸ਼ਹਾਦਤ ਦੇ ਕੇ, ਆਪਣਾ ਖੂਨ ਡੋਲ੍ਹ ਕੇ All India Sikh Students Federation ਦੇ ਬੂਟੇ ਨੂੰ ਹਮੇਸ਼ਾ ਪ੍ਰਫੁੱਲਤ ਰੱਖਿਆ, ਉਹਨਾਂ ਨੂੰ ਅਸੀਂ ਜਿਹੜਾ ਇੱਕ ਮਾਣ ਸਤਿਕਾਰ ਦਿੰਦੇ ਹੋਏ All India Sikh Students Federation ਦਾ ਸੰਪੂਰਨ ਰੂਪ ਦੇ ਵਿੱਚ ਪ੍ਰਧਾਨ ਭਾਈ ਕੰਵਰ ਚੜ੍ਹਤ ਸਿੰਘ ਨੂੰ ਬਣਾਉਣ ਦਾ ਅੱਜ ਐਲਾਨ ਕੀਤਾ ਹੈ।